ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਜਿਹੜੇ ਅਖਾਣ ਦੀ, ਜਿਹੜੀ ਕਹਾਵਤ ਦੀ ਗੱਲ ਮੈਂ ਕਰਨ ਲੱਗਿਆ, ਉਹ ਅਕਸਰ ਬੋਲਿਆ ਜਾਂਦਾ ਹੈ ਜਦੋਂ ਕੋਈ ਮਰਦ ਜਾਂ ਔਰਤ ਕਿਸੇ ਕੰਮ ਕਰਨ ਵਾਲੇ ਸਮੇਂ ਨੂੰ ਗੱਲਾਂ ਬਾਤਾਂ ਦੇ ਵਿੱਚ ਵੇਸਟ ਕਰ ਦੇਵੇ ਜਾਂ ਫਾਲਤੂ ਸਮਾਂ ਗੱਲਾਂ ਬਾਤਾਂ ਦੇ ਵਿੱਚ, ਹੱਸਣ ਖੇਡਣ ਦੇ ਵਿੱਚ ਖਰਾਬ ਕਰ ਦੇਵੇ। ਕੀਮਤੀ ਸਮੇਂ ਨੂੰ ਖਰਾਬ ਕਰਨ ਵਾਲੇ ਨੂੰ ਫਿਰ ਆਖਿਆ ਜਾਂਦਾ ਹੈ ਕਿ ਨਾ ਸੁੱਤੀ ਅਤੇ ਨਾ ਕੱਤਿਆ। ਇਸ ਦਾ ਸੰਬੰਧ ਪੁਰਾਤਨ ਸਮੇਂ ਦੇ ਨਾਲ, ਪੁਰਾਣੇ ਸਮਾਜ ਦੇ ਨਾਲ ਜੁੜਦਾ ਹੈ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਇਸਤਰੀਆਂ, ਔਰਤਾਂ ਇਕੱਠੀਆਂ ਹੋ ਕੇ ਆਪਣੇ ਦਿਨ ਦੇ ਕੰਮਕਾਰ ਤੋਂ ਵਿਹਲੀਆਂ ਹੋ ਕੇ ਰਾਤ ਨੂੰ ਕੱਤਣ ਦਾ ਕੰਮ ਸ਼ੁਰੂ ਕਰਦੀਆਂ ਸਨ, ਤਾਂ ਉਦੋਂ ਗੱਲਾਂ ਬਾਤਾਂ ਦੇ ਵਿੱਚ, ਹਾਸੇ ਠੱਠੇ ਦੇ ਵਿੱਚ ਰਾਤ ਲੰਘਾ ਦੇਣੀ, ਕਾਫੀ ਸਮਾਂ ਬੈਠੀਆਂ ਰਹਿਣਾ ਅਤੇ ਸੁਬਾਹ ਨੂੰ ਇੱਕ ਦੂਸਰੀ ਦੇ ਨਾਲ ਗੱਲ ਕਰਨੀ ਕਿ ਨਾ ਰਾਤੀਂ ਕੱਤਿਆ ਅਤੇ ਨਾ ਸੁੱਤੀ। ਅੱਜ ਵੀ ਕਈ ਲੋਕ ਕੀਮਤੀ ਸਮੇਂ ਨੂੰ, ਕੰਮ ਦੇ ਸਮੇਂ ਨੂੰ ਗੱਲਾਂ ਬਾਤਾਂ ਦੇ ਵਿੱਚ ਸੋਸ਼ਲ ਮੀਡੀਆ 'ਤੇ ਵੇਸਟ ਕਰ ਲੈਂਦੇ ਹਨ ਅਤੇ ਜ਼ਰੂਰੀ ਕੰਮਕਾਰ ਉਹਨਾਂ ਦੇ ਰਹਿ ਜਾਂਦੇ ਹਨ। ਨਾ ਸੁੱਤੀ ਨਾ ਕੱਤਿਆ, ਇਸ ਅਖਾਣ ਦਾ ਇਹ ਪਿਛੋਕੜ, ਇਹ ਮਤਲਬ ਹੈ। ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ।